ਅੱਜ ਬਾਬਾ ਨਾਨਕ ਦੇ ਜਿਹੜੇ ਪਿਛਲੇ ਦਿਨ ਹੜ੍ਹਾਂ ਦੀ ਬਹੁਤ ਵੱਡੀ ਮਾਰ ਪਈ ਆ, ਉਹਦੇ ਸੰਬੰਧ 'ਚ ਜਿਹੜੇ ਲੋਕਾਂ ਨੇ ਪਸ਼ੂ ਰੱਖੇ ਨੇ, ਗਾਵਾਂ ਦੇ ਫਾਰਮ ਬਣਾਏ ਨੇ, ਉਹਨਾਂ ਦੇ ਸਾਰਾ ਚਾਰਾ, ਤੂੜੀ ਸਾਰਾ ਕੁਝ ਨਸ਼ਟ ਹੋ ਗਿਆ। ਉਹਦੇ ਸਬੰਧ 'ਚ ਮੇਰੇ ਨਾਲ ਉਚੇਚੇ ਤੌਰ ਤੇ ਸਾਡੇ ਜਨਰਲ ਸੈਕਟਰੀ ਡਾਕਟਰ ਸੰਨੀ ਆਹਲੂਵਾਲੀਆ ਜੀ, ਤਾਂ ਮੇਰੇ ਜ਼ਿਲ੍ਹੇ ਦੇ ਪ੍ਰੈ- ਪ੍ਰਧਾਨ ਪਵਨ ਰੰਧਾਵਾ ਜੀ ਮੇਰੇ ਨਾਲ ਆ, ਮੇਰੀ ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ। ਅਸੀਂ ਫੈਸਲਾ ਕੀਤਾ ਕਿ ਰਾਤ ਦਿਨ ਲੱਗ ਕੇ ਉਹਨਾਂ ਲੋਕਾਂ ਦੇ ਘਰਾਂ ਤੱਕ ਆਪਣੇ ਹੱਥਾਂ ਨਾਲ ਜਿਹੜੀ ਸੇਵਾ ਕਰਨੀ ਆ ਔਰ ਉਹਨਾਂ ਲੋਕਾਂ ਨੂੰ ਜਿਹੜਾ ਕੈਟਲ ਫੀਡ ਆ ਉਹਨਾਂ ਦੇ ਘਰਾਂ ਤੱਕ ਪਹੁੰਚਾਉਣੀ ਆ। ਕੱਲ੍ਹ ਵੀ ਆਪਣੇ MLA ਗੱਜਣ ਮਾਜਰਾ ਸਾਹਿਬ ਆਏ ਸੀਗੇ, ਉਹ ਕਹਿੰਦੇ ਮੈਂ ਹੱਥੀਂ ਸੇਵਾ ਕਰਕੇ ਜਾਣਾ। ਪੂਰਾ ਪੂਰਾ ਟਰੱਕ ਉਹਨਾਂ ਫਾਰਮਾਂ ਦੇ ਵਿੱਚ ਕੱਲ੍ਹ ਵੀ ਲਾਇਆ, ਅੱਜ ਵੀ ਆਪਾਂ ਇੱਕ ਪੂਰੀ ਟਰਾਲੀ ਭਰ ਕੇ ਲਗਭਗ ਸੌ ਡੇਢ ਸੌ ਬੈਗ ਆ, ਇਹ ਪੂਰਾ ਲੈ ਕੇ ਉਸ ਪਰਿਵਾਰ ਤੱਕ ਜਾ ਰਹੇ ਆ ਜਿਨ੍ਹਾਂ ਪਰਿਵਾਰਾਂ ਨੂੰ ਇਹ ਜ਼ਰੂਰਤ ਹੈ। ਤਾਂ ਜਿਨ੍ਹਾਂ ਕੋਲ ਦੋ ਦੋ ਚਾਰ ਚਾਰ ਵੀ ਪਸ਼ੂ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ ਕੈਟਲ ਫੀਡ ਮਿਲਦੀ ਹੈ ਔਰ ਚਾਰਾ ਮਿਲਦਾ। ਅੱਜ ਲਈ ਨਹੀਂ ਮਿਲਣਾ ਇਹ ਕੰਮ, ਭਾਵੇਂ ਸਾਨੂੰ ਮਹੀਨਾ ਦਿਨ ਚਲਾਉਣਾ ਪਏ, ਜਿੰਨਾ ਚਿਰ ਨਵਾਂ ਚਾਰਾ ਕਿਸਾਨ ਬੀਜ ਕੇ ਤਿਆਰ ਨਹੀਂ ਕਰ ਲੈਂਦੇ, ਓਨਾ ਚਿਰ ਇਹ ਲੋਕਾਂ ਦੀ ਸੇਵਾ 'ਚ ਆਪਾਂ ਤਤਪਰ ਰਹਿਣਾ ਔਰ ਰਾਤ ਦਿਨ ਚੌਵੀ ਘੰਟੇ ਰਹਿਣਾ, ਮੀਂਹ ਆਵੇ, ਹਨੇਰੀ ਆਵੇ, ਆਪਾਂ ਹਮੇਸ਼ਾ।